ਸ਼ੁਕਰੀਆ, ਤੁਸੀਂ ਸਾਰੇ ਇੱਕ ਵਾਰ ਫੇਰ ਅ, ਸਾਡੀ ਪੀਸੀ ਨੂੰ ਕਵਰ ਕਰਨ ਲਈ ਆਏ ਹੋ। ਬੇਸਿਕਲੀ ਦੋ ਤਿੰਨ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਅ, ਖੁੱਡੀਆਂ ਸਾਹਿਬ ਨੇ ਸ਼ੇਅਰ ਕੀਤੀਆਂ। ਪੰਜਾਬ ਦੇ ਅੰਦਰ ਦੋ ਵੱਡੀਆਂ ਐਕਸਰਸਾਈਜ਼ ਹੁੰਦੀਆਂ ਨੇ ਪ੍ਰੋਕਿਉਰਮੈਂਟ ਨੂੰ ਲੈ ਕੇ, ਵੀਟ ਔਰ ਪੈਡੀ ਦਾ। ਇਹ ਬੜੇ ਬਿਗੇਸਟ ਸੀਜ਼ਨ ਨੇ ਅ, ਪੰਜਾਬ ਦੀ ਅ, ਧਰਤੀ ਦੇ ਉੱਤੇ ਤੇ ਪੰਜਾਬ ਦੀ ਆਰਥਿਕਤਾ ਦਾ ਮੈਂ ਸਮਝਦਾ ਵੀ ਵੱਡਾ ਧੁਰਾ ਵੀ ਨੇ। ਸੋ ਅ, ਕਰੋੜਾਂ ਲੋਕ, ਚਾਹੇ ਉਹ ਕਿਸਾਨ ਨੇ, ਚਾਹੇ ਮਿਲਰ ਨੇ, ਚਾਹੇ ਆੜ੍ਹਤੀ ਨੇ, ਅ, ਚਾਹੇ ਮਜ਼ਦੂਰ ਨੇ, ਉਹ ਇਸ ਸੀਜ਼ਨ ਨਾਲ ਜੁੜੇ ਹੁੰਦੇ ਆ। ਸੋ ਜਿਨ੍ਹਾਂ ਦਿਨਾਂ 'ਚ ਸੀਜ਼ਨ ਪੰਜਾਬ 'ਚ ਚੱਲਦੇ ਆ, ਅ, ਉਹਨਾਂ ਦਿਨਾਂ ਦੇ ਅੰਦਰ ਅ, ਪੂਰੀ ਤਰ੍ਹਾਂ ਅ, ਸਮਰਪਿਤ ਹੋ ਕੇ ਫੂਡ ਸਪਲਾਈ ਮਹਿਕਮਾ ਹਰ ਸਾਲ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਦਾ, ਆਪਣੇ ਵੱਲੋਂ ਜੀ ਜਾਨ ਲਾ ਕੇ। ਸੋ ਅ, ਚੰਗੀ ਗੱਲ ਇਹ ਹੈ ਕਿ ਇਸ ਵਾਰ ਅਸੀਂ ਚਾਰ ਡਿਪਾਰਟਮੈਂਟ, ਚਾਰ ਮੰਤਰੀ ਸਾਹਿਬਾਨ, ਕਿਉਂਕਿ ਲੇਬਰ ਐਂਡ ਕਾਰਟੇਜ ਦੇ ਟੈਂਡਰ ਦੇ ਵਿੱਚ ਕਈ ਵਾਰੀ ਟਰਾਂਸਪੋਰਟ ਦੀ ਪ੍ਰੋਬਲਮ ਆਉਂਦੀ ਹੈ ਤੇ ਟਰਾਂਸਪੋਰਟ ਮੰਤਰੀ ਅ, ਭੁੱਲਰ ਸਾਹਿਬ ਵੀ ਸਾਡੇ ਨਾਲ ਹੋਣਗੇ। ਅ, ਖੁੱਡੀਆਂ ਸਾਹਿਬ ਕਿਉਂਕਿ ਖੇਤੀਬਾੜੀ ਮਹਿਕਮੇ ਨੂੰ ਚਲਾਉਂਦੇ ਆ, ਸੋ ਕਈ ਵਾਰ ਜਿਸ ਤਰ੍ਹਾਂ ਨਕਲੀ ਬੀਜ ਆ ਜਾਂਦੇ ਆ ਤੇ ਨਕਲੀ ਬੀਜਾਂ ਕਰਕੇ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਪਿੱਛੇ ਤੁਸੀਂ ਦੇਖਿਆ ਵੀ ਹੈ। ਸੋ ਇਹ ਵੀ ਇੱਕ ਸਾਨੂੰ ਸਮਝਦੇ ਆ ਵੀ ਸਾਡੀ ਇੱਕ ਅੱਛੀ ਕੋਆਰਡੀਨੇਸ਼ਨ ਬਣ ਗਈ ਆ। ਗੋਇਲ ਸਾਹਿਬ ਵੀ ਅ, ਸਾਡੇ ਇਸ ਕਮੇਟੀ ਦੇ ਨਾਲ ਨੇ। ਸੋ ਮੁੱਖ ਤੌਰ ਤੇ ਅ, ਪੰਜਾਬ ਦੇ ਅੰਦਰ ਇਸ ਸਾਲ ਆਉਣ ਵਾਲੇ ਸਮੇਂ 'ਚ ਇੱਕ ਸੌ ਪਚੱਤਰ ਤੋਂ ਇੱਕ ਸੌ ਅੱਸੀ ਲੱਖ ਐਮਟੀ ਜਿਹੜੀ ਉਹ ਅ, ਪੈਡੀ ਆਉਣ ਦੀ ਸੰਭਾਵਨਾ। ਉਹ ਤਾਂ ਮੌਸਮਾਂ ਕਰਕੇ ਕੋਈ ਦੋ ਚਾਰ ਲੱਖ ਐਮਟੀ ਤਾਂ ਠਾਂ ਚਲੇ ਜਾਵੇ, ਪਰ ਮੋਟੇ ਤੌਰ ਤੇ ਜਿੰਨਾ ਕੁ ਰਕਬਾ ਪੰਜਾਬ ਦੇ ਅੰਦਰ ਇੱਥੇ ਲਿਆਂਦਾ, ਉਹ ਇੱਕ ਸੌ ਪਚੱਤਰ ਤੋਂ ਅੱਸੀ ਲੱਖ ਐਮਟੀ ਜਿਹੜੀ ਆ ਉਹ ਆਊਗੀ ਤੇ ਅੰਦਾਜ਼ਨ ਉਹਦਾ ਇੱਕ ਸੌ ਵੀਹ ਲੱਖ ਐਮਟੀ ਰਾਈਸ ਜਿਹੜਾ ਪੰਜਾਬ 'ਚ ਬਣਦਾ। ਸੋ ਪਿਛਲੇ ਸਾਲ ਇੱਕ ਸੌ ਤਿਹੱਤਰ ਲੱਖ ਪੈਡੀ ਆਈ ਆ ਤੇ ਇੱਕ ਸੌ ਉੱਨੀ ਲੱਖ ਦੇ ਕਰੀਬ ਜਿਹੜਾ, ਸਤਾਰਾਂ ਲੱਖ ਸੋਰੀ, ਉਹ ਅ, ਰਾਈਸ ਪੰਜਾਬ 'ਚ ਅ, ਜਿਹੜਾ ਬਣਿਆ। ਸੋ ਅ, ਸੌ ਲੱਖ ਦੇ ਕਰੀਬ ਅਸੀਂ ਜਿਹੜੀ ਉਹ ਮਿਲਿੰਗ ਹੋ ਗਈ ਆ, ਸਤਾਰਾਂ ਕੁ ਲੱਖ ਰਹਿ ਗਈ ਆ। ਸੋ ਜਿਹੜਾ ਟੀਚਾ ਤੁਹਾਨੂੰ ਖੁੱਡੀਆਂ ਸਾਹਿਬ ਨੇ ਦੱਸਿਆ ਵੀ ਜੁਲਾਈ ਤੱਕ ਅਸੀਂ ਉਹ ਕੰਪਲੀਟ ਕਰ ਲੈਣਾ ਮਿਲਿੰਗ ਦਾ, ਅਸੀਂ ਮਿਲਰ ਸਾਡੇ ਵਿਹਲੇ ਹੋ ਜਾਣਗੇ, ਬਹੁਤ ਸਾਰੇ ਤਾਂ ਹੋ ਗਏ ਆ। ਸੋ ਇਸੇ ਤਰ੍ਹਾਂ ਸਾਡੀਆਂ ਕੋਸ਼ਿਸ਼ਾਂ ਨੇ ਵੀ ਅਗਲਾ ਸਾਲ, ਜੇ ਤਰ੍ਹਾਂ ਐਰਕਾ ਅਸੀਂ ਜੁਲਾਈ 'ਚ ਕਰ ਰਹੇ ਹਾਂ, ਅਗਲਾ ਸਾਲ ਨੂੰ ਅਸੀਂ ਜੂਨ 'ਚ ਕੰਪਲੀਟ ਕਰੀਏ। ਸੋ ਅਹ, ਸਾਡੀ ਇਹੀ ਬੇਨਤੀ ਆ ਅਹ, ਕੇਂਦਰ ਸਰਕਾਰ ਨੂੰ, ਕਿਉਂਕਿ ਅਸੀਂ ਤਾਂ ਪ੍ਰੋਕਿਉਰਮੈਂਟ ਕਰਕੇ ਸੈਂਟਰ ਪੂਲ ਦੇ ਵਿੱਚ ਦਿੰਨੇ ਆ। ਸੋ ਅ, ਪੰਜਾਬ ਸਰਕਾਰ ਦੀ ਭੂਮਿਕਾ ਇਹੀ ਹੈ ਵੀ ਜਿੱਥੇ ਪੰਜਾਬ ਸਰਕਾਰ ਦੀਆਂ ਆਪਣੀਆਂ ਡਿਊਟੀਆਂ ਨੇ, ਉਹ ਅਸੀਂ ਜੀ ਜਾਨ ਲਾ ਕੇ ਨਿਭਾਉਂਦੇ ਆ। ਜਿਹੜੀਆਂ ਐਫਸੀਆਈ ਜਾਂ ਕੇਂਦਰ ਨਾਲ ਜੁੜੀਆਂ ਨੇ, ਉਹ ਅਸੀਂ ਹਮੇਸ਼ਾ ਅਪੇਖਸ਼ਾ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਉਹ ਵੀ ਅ, ਵੈਸੇ ਕਰਦੇ ਆ, ਪਿੱਛੇ ਵੀਟ ਚ ਅੱਛਾ ਉਹਨਾਂ ਨੇ ਮੂਵਮੈਂਟ ਦੇ ਵਿੱਚ ਜੋ ਯੋਗਦਾਨ ਪਾਇਆ, ਲੇਕਿਨ ਜਿੱਡੀ ਅ, ਵੱਡੀ ਇੱਥੇ ਰਾਈਸ ਅ, ਦੀ ਅ, ਪੈਦਾਵਾਰ ਹੈ, ਉਹਦੇ ਰਿਗਾਰਡਿੰਗ ਹਰ ਅਹ, ਮਹੀਨਾ ਦਸ ਤੋਂ ਬਾਰਾਂ ਲੱਖ ਐਮਟੀ ਜਿਹੜੀ ਹੈ ਤੋਂ ਮੂਵਮੈਂਟ ਦੀ ਲੋੜ ਹੈ। ਫਿਰ ਤੁਸੀਂ ਜਾ ਕੇ ਇਹਨੂੰ ਪੂਰੇ ਸਾਲ ਦੇ ਅੰਦਰ ਇੱਕ ਸੌ ਵੀਹ ਲੱਖ ਐਮਟੀ ਦੇ ਕਰੀਬ ਕੰਪਲੀਟ ਕਰ ਸਕਦੇ ਹੋ। ਸੋ ਸਾਡੀ ਹੰਬਲ ਰਿਕੁਐਸਟ ਉਹਨਾਂ ਨੂੰ ਅਸੀਂ ਅਹ, ਮਤਲਬ ਡਿਪਾਰਟਮੈਂਟ ਵੱਲੋਂ ਵੀ ਕਰਦੇ ਹਾਂ, ਉਸ ਤਰ੍ਹਾਂ ਵੀ ਕਰਾਂਗੇ। ਸੀਐਮ ਸਾਹਿਬ ਵੀ ਲਗਾਤਾਰ ਇਹਦੇ ਤੇ ਵਰਕ ਕਰਦੇ ਆ। ਸੋ ਸਾਡੀ ਮੰਗ ਹੈ ਵੀ ਦਸ ਤੋਂ ਬਾਰਾਂ ਲੱਖ ਐਮਟੀ ਉਹ ਵੀ ਅਹ, ਹਰ ਮਹੀਨੇ ਇਥੋਂ ਮੂਵਮੈਂਟ ਕਰਨ ਪੰਜਾਬ ਦੇ ਅੰਦਰੋਂ। ਦੂਸਰਾ, ਅਸੀਂ ਜਿਹੜਾ ਸਪੇਸ ਨੂੰ ਲੈ ਕੇ ਛਿਆਲੀ ਲੱਖ ਐਮਟੀ ਦਾ ਛਿਆਲੀ ਲੱਖ ਐਮਟੀ ਦੇ ਜਿਹੜੇ ਗੋਡਾਊਨ ਆ ਪੰਜਾਬ 'ਚ ਬਣਾਉਣ ਦੇ ਲਈ, ਉਹ ਅਸੀਂ ਡਿਪਾਰਟਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਪੂਰੇ ਕੰਪਲੀਟ ਕਰਕੇ ਜਿਹੜੀ ਹਾਈ ਲੈਵਲ ਕਮੇਟੀ ਹੈ ਐਚਐਲਸੀ, ਉਹਨੂੰ ਅਸੀਂ ਭੇਜੇ ਹੋਏ ਆ। ਸੋ ਸਾਡੀ ਇਹ ਵੀ ਬੇਨਤੀ ਆ ਵੀ ਜਿਹੜੀ ਉਹ ਹਾਈ ਲੈਵਲ ਕਮੇਟੀ ਆ, ਉਹ ਉਹਦੇ ਉੱਤੇ ਜਲਦੀ ਪਹਿਲ ਕਦਮੀ ਕਰੇ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਗੋਡਾਊਨਾਂ ਦਾ ਨਿਰਮਾਣ ਕਰਕੇ ਪੰਜਾਬ ਦੇ ਅੰਦਰ ਪੱਕੇ ਤੌਰ ਤੇ ਸਪੇਸ ਦੀ ਸਮੱਸਿਆ, ਕਿਉਂਕਿ ਪੰਜਾਬ ਖੇਤੀਬਾੜੀ ਸਟੇਟ ਹੈਗਾ, ਸੋ ਅਹ, ਪੱਕੇ ਤੌਰ ਤੇ ਉਹ ਹੱਲ ਹੋਵੇ। ਸੋ ਉਹਦੇ ਲਈ ਸਾਡੀ ਮੰਗ ਹੈ ਵੀ ਜਿਹੜਾ ਉਹ ਅਹ, ਜਲਦੀ ਤੋਂ ਜਲਦੀ ਛਿਆਲੀ ਲੱਖ ਐਮਟੀ ਦਾ ਜਿਹੜਾ ਸਾਡੇ ਪ੍ਰਪੋਜ਼ਲ ਗਈਆਂ ਨੇ, ਉਹ ਉਹਨੂੰ ਨੇਪਰੇ ਚਾੜ੍ਹਨ ਸਾਡੀ ਮਦਦ ਕੀਤੀ ਜਾਵੇ। ਸੋ ਅਹ, ਬਸ ਅਸੀਂ ਇਹ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਅਹ, ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਮਤਲਬ ਚੜ੍ਹਦੀ ਕਲਾ 'ਚ ਰਹੋ। ਹਮੇਸ਼ਾ ਹੀ ਮਾਨ ਸਾਹਿਬ ਕਹਿੰਦੇ, ਅਸੀਂ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚ ਚੱਕਦੇ ਹਾਂ, ਪਰ ਜਿੰਨੀਆਂ ਵੀ ਫੈਕਲਟੀਆਂ ਨੇ, ਉਹ ਅਸੀਂ ਸਾਰੇ ਪੰਜਾਬੀ ਹਾਂ, ਮਿਲਰਸ ਵੀ ਆਪਣੇ ਨੇ, ਆੜ੍ਹਤੀ ਵੀ ਆਪਣੇ ਆ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਪੈਡੀ ਸੀਜ਼ਨ ਦੇ ਅੰਦਰ ਫਸਲ ਨੂੰ, ਪਹਿਲੀ ਗੱਲ ਤਾਂ ਜਿਹੜੀਆਂ ਪ੍ਰਵਾਨਿਤ ਬੀਜ ਨੇ ਜਿਹੜੇ ਯੂਨੀਵਰਸਿਟੀ ਵੱਲੋਂ, ਉਹੀ ਉਹ ਬੀਜਣ ਤੇ ਪ੍ਰੋਪਰ ਢੰਗ ਨਾਲ ਮੰਡੀ ਚ ਆਵੇ। ਕੱਲਾ ਕੱਲਾ ਦਾਣਾ ਚੱਕਾਂਗੇ ਪੂਰਾ ਐਮਐਸ ਐਮਐਸਪੀ ਦੇ ਉੱਤੇ। ਤੇ ਜਿਸ ਤਰ੍ਹਾਂ ਚੌਵੀ ਚੌਵੀ ਘੰਟੇ ਦੇ ਵਿੱਚ ਅਸੀਂ ਰਿਕਾਰਡ ਬਣਾਇਆ ਪੰਜਾਬ ਦੇ ਅੰਦਰ ਅ, ਉਹਨਾਂ ਦੇ ਪੈਸੇ ਖਾਤਿਆਂ 'ਚ ਪਾਉਣ ਦਾ, ਉਹਨੂੰ ਅਸੀਂ ਜਾਰੀ ਰੱਖਾਂਗੇ। ਸੋ ਹੋਰ ਬੈਟਰ ਅਸੀਂ ਕਰਾਂਗੇ। ਸੋ ਅਸੀਂ ਪੂਰੇ ਇੰਤਜ਼ਾਮ ਐਡਵਾਂਸ ਤੁਰ ਪਏ ਹਾਂ। ਸੋ ਅ, ਮੈਨੂੰ ਲੱਗਦਾ ਕਿ ਅਸੀਂ ਇਹ ਵੀ ਸੀਜ਼ਨ ਪੰਜਾਬ ਦੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਫੈਕਲਟੀਆਂ ਨੇ, ਚਾਹੇ ਮਿਲਰ ਹੈ, ਆੜ੍ਹਤੀ ਨੇ, ਮਜ਼ਦੂਰ ਨੇ, ਅਸੀਂ ਉਹਨਾਂ ਦੇ ਹਿੱਤ ਦੀ ਪੂਰੀ ਤਰ੍ਹਾਂ ਸੁਰੱਖਿਆ ਕਰਾਂਗੇ ਔਰ ਉਹਨਾਂ ਤੋਂ ਵੀ ਅਪੇਖਸ਼ਾ ਕਰਦੇ ਹਾਂ ਵੀ ਜੋ ਅ, ਅ, ਸਾਡੀਆਂ ਵੀ ਲੋੜਾਂ ਨੇ ਕਿ ਮੋਇਸਚਰ ਜ਼ਿਆਦਾ ਨਾ ਹੋਵੇ, ਅ, ਮਤਲਬ ਪ੍ਰੋਪਰ ਮੰਡੀ ਚ ਆ ਜਾਵੇ। ਸੋ ਐਮਐਸਪੀ ਦੇ ਉੱਤੇ ਕੱਲਾ ਕੱਲਾ ਦਾਣਾ ਚੱਕਾਂਗੇ, ਪੂਰੀਆਂ ਤਿਆਰੀਆਂ ਆ। ਸੋ ਅਸੀਂ ਅੱਗੇ ਨਾਲੋਂ ਐਡਵਾਂਸ ਤੁਰ ਪਏ ਆ। ਸੋ ਮੈਨੂੰ ਚੰਗਾ ਹੈ ਵੀ ਸਾਡੇ ਮੇਰੇ ਚਾਰ ਕੁਲੀਗ ਹੋਰ ਸਾਥੀ, ਤਿੰਨ ਮੇਰੇ ਨਾਲ, ਅਸੀਂ ਇਸ ਸੀਜ਼ਨ ਨੂੰ ਹੋਰ ਬੈਟਰ ਕਰਨ ਦੇ ਲਈ ਪੂਰੀ ਜਿੰਦ ਜਾਨ ਲਾਵਾਂਗੇ, ਇਹ ਅਸੀਂ ਅਪੀਲ ਕਰਨੀ ਚਾਹੁੰਦੇ।